ਅੱਜ ਇਹ ਅਸ਼ੇਰ ਕਰਨ ਕਰਦੇ ਹਾਂ ਜ਼ਿਲ੍ਹਾ ਮਲੇਰਕੋਲਾ ਦੀ ਜਿੱਥੇ ਕਿ ਅੱਜ ਡੀਆਈਜੀ ਪਟਿਆਲਾ ਰੇਂਜ ਜਨਾਬ ਮਨਦੀਪ ਸਿੰਘ ਸਿੱਧੂ ਜੀ ਵੱਲੋਂ ਟੋਬ ਬੈਂਡ ਰਿਕਵਰੀ ਬੈਂਡ ਅਤੇ ਮੋਟਰਸਾਈਕਲਾਂ ਨੂੰ ਹਰੀ ਚੰਦੀ ਦੇ ਕੇ ਵਰਾਨਾ ਕੀਤਾ ਗਿਆ ਜਿਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਮਲੇਰਕੋਲਾ ਦੇ ਐਸਐਸਪੀ ਫਲੰਕੀਅਨ ਅਤੇ ਭਾਰਤੀ ਹਾਕੀ ਟੀਮ ਦੇ ਸਟਾਫ ਦਾ ਕਪਤਾਨ ਜਨਾਬ ਗਗਰ ਅਦੀਪ ਜੀ ਮੌਜੂਦ ਹਨ ਬਹੁਤ ਦਿਖਾਉਂਦੇ ਆ ਇਸ ਮੌਕੇ ਡੀਆਈਜੀ ਪਟਿਆਲਾ ਰੇਂਜ ਨੇ ਕੀ ਕਿਹਾ ਮਨੇ ਬੋਲਾ ਕੋ ਜਰਨਲਿਸਟ ਮੁਹੰਮਦਾਨੀ ਖਿੰਦੀ ਰਿਪੋਰਟ ਇਹਨਾਂ ਨੇ ਨਾ ਐਸਐਸਪੀ ਮਰਕੋਟਲਾ ਨੇ ਕੁਝ ਚੰਗੇ ਇਨੀਸ਼ੀਏਟਿਵ ਲਾਇਆ ਸੀ ਇੱਕ ਤਾਂ ਸ਼ਹਿਰ ਦੀ ਸਕਿਉਰਿਟੀ ਲਈ ਇਹਦੀ ਜਿਹੜੇ ਇਹਨਾਂ ਨੇ ਪੀਸੀਆਰ ਮੋਸਟਾ ਦੇ ਵਿੱਚ ਐਡ ਕੀਤੇ ਸੀ ਉਹ ਤੇ ਪਲੱਸ ਇੱਕ ਜਿਹੜੀ ਰਿਕਵਰੀ ਵੈਲ ਹੈ ਰਿਕਵਰੀ ਵੈਲ ਤਾਂ ਮੈਂ ਕਹੂੰਗਾ ਇਹ ਪੰਜਾਬ ਦਾ ਪਹਿਲਾ ਡਿਸਟ੍ਰਿਕਟ ਹੈ ਜਿਹਦੇ ਵਿੱਚ ਇਸ ਤਰ੍ਹਾਂ ਦੀ ਪ੍ਰਾਈਵੇਟ ਪਾਰਟਨਰਸ਼ਿਪ ਦੇ ਵਿੱਚ ਰਿਕਵਰੀ ਵੈਨ ਜਿਹੜੀ ਐਡ ਕੀਤੀ ਹੈ ਜਿਹਦੀ ਬੜੀ ਲੋਡ ਹੈ ਜਿਹੜੀ ਉਹਨੂੰ ਕਹਿ ਦੋ ਵੀ ਟ੍ਰੈਫਿਕ ਦੇ ਲਈ ਆਪਾਂ ਨੂੰ ਮੈਨੇਜ ਕਰਨ ਲਈ ਜਾਂ ਕਿਸੇ ਦਾ ਕੋਈ ਐਕਸੀਡੈਂਟ ਹੋਇਆ ਵਾਹਨ ਪਾਸੇ ਕਰਨ ਲਈ ਕਈ ਵਾਰੀ ਅਸੀਂ ਉਹਦੇ ਚ ਲੱਭਦੇ ਰਹਿੰਦੇ ਆ ਮੈਂ ਇਹਨਾਂ ਦੇ ਐਸਐਸਪੀ ਸਾਹਿਬ ਨੂੰ ਖਾਸ ਤੌਰ ਤੇ ਕਹਿੰਦੇ ਤੇ ਉਹਨਾਂ ਦੀ ਟੀਮ ਮੈਡਮ ਤੇ ਬਾਕੀ ਆਫਸਰਸ ਨੂੰ ਵੀ ਇਹ ਗੱਲ ਲਈ ਮੁਬਾਰਕ ਵੀ ਦੇਵਾਂਗਾ ਕਿ ਇਹ ਪੁਲਿਸਿੰਗ ਦੀ ਕਾਮਯਾਬੀ ਲੋਕਾਂ ਨਾਲ ਹੈ ਤੇ ਇਹ ਲੋਕਾਂ ਦੇ ਸਾਥ ਮਤਲਬ ਪੁਲਿਸਿੰਗ ਦੁਕਾਨ ਦੀ ਸੈਟਅਪ ਦੇ ਨਾਲ ਲੋਕਾਂ ਲਈ ਬਸ ਉਹ ਬੈਸਟ ਮਾਡਲ ਹੈ ਤੇ ਇਹ ਬੈਸਟ ਮਾਡਲ ਦੇ ਵਿੱਚ ਮੈਂ ਕਹੂੰਗਾ ਵੀ ਇਹਨਾਂ ਦਾ ਇਹ ਉਪਰਾਲਾ ਬਹੁਤ ਹੀ ਵਧੀਆ ਹੈ ਜਿਹੜਾ ਉਹ ਤੇ ਜਿਹਨੀਆਂ ਸਵੇਰ ਸ਼ਾਮ ਆਵੇ ਇਹ ਦੱਸਿਆ ਹੋਲੀ ਐਡ ਕਰ ਰਿਹਾ ਮੋਟਰਸਾਈਕਲ ਵਗੈਰਾ ਠੀਕ ਹੈ ਹੁਣ ਉਹਦੇ ਚੋਂ ਜਿੰਨੇ ਵਾਹਨ ਪੁਲਿਸ ਪ੍ਰੈਜ਼ੈਂਸ ਹੋਵੇ ਉਹਨਾਂ ਕ੍ਰਾਈਮ ਦੇ ਬਤੋ ਰਹੇ ਸਰ ਇੱਕ ਲੋਕਾਂ ਦਾ ਕਹਿਣਾ ਕਿ ਵੈਨ ਨੂੰ ਐਵੇਂ ਨਾ ਕਰੋ ਮੰਨੋ ਇਹ ਜਿਵੇਂ ਸ਼ਹਿਰ ਨਾਲ ਇਹ ਸ਼ਹਿਰ ਵੀ ਆ ਤੇ ਇਹ ਆਪਣੇ ਪਿੰਡ ਵੀ ਆ ਇਹ ਪਿੰਡੂ ਸ਼ਹਿਰ ਹੈ ਤੇ ਇਹਨੂੰ ਆਪਾਂ ਬਹੁਤ ਪਲਾਨਡ ਚੰਡੀਗੜ੍ਹ ਵਾਂਗੂ ਨਹੀਂ ਕਾਉਂ ਕਰ ਸਕਦੇ ਪਰ ਆਪਾਂ ਜਦੋਂ ਤਾਂ ਅਸੀਂ ਸਮਾਨ ਖਰੀਦਣਾ ਹੁੰਦਾ ਉਦੋਂ ਸਾਡੀ ਮਰਜ਼ੀ ਹੁੰਦੀ ਦੁਕਾਨ ਦੇ ਸਾਹਮਣੇ ਲਾਈਏ ਤੇ ਜਦੋਂ ਅਸੀਂ ਨੰਗਣਾ ਹੁੰਦਾ ਅਸੀਂ ਆਬਜੈਕਟ ਕਰਦੇ ਆ ਕਿ ਕਿਉਂ ਦੁਕਾਨ ਦੇ ਸਾਹਮਣੇ ਲਾਈ ਦੀ ਹੈ ਇਸ ਕਰਕੇ ਸਾਡੇ ਸੁਭਾਅ ਦੇ ਵਿੱਚ ਬਿਹੇਵੀਅਰ ਜਿਹੜੀ ਹੈ ਉਹ ਹੈ ਕਿ ਸਾਨੂੰ ਸਭ ਨੂੰ ਆਦਤ ਪਈ ਵੀ ਹੈ ਦੁਕਾਨ ਦੇ ਸਾਹਮਣੇ ਲਾ ਕੇ ਅਸੀਂ ਇਹਦੇ ਵਿੱਚ ਕੋਈ ਇਹ ਨਹੀਂ ਵੀ ਲੋਕਾਂ ਦੇ ਵਾਈਕਲ ਕੋਈ ਫਿਰਨੇ ਆ ਤੇ ਜਾਂ ਉਹਨੂੰ ਮਤਲਬ ਉਹਨਾਂ ਨੂੰ ਖਰਾਬ ਕਰਨਾ ਪਰਪਸ ਨਹੀਂ ਹੈ ਮੇਨ ਪਰਪਸ ਹੈ ਕੋਈ ਹਾਪ ਤੁੰਦਾ ਆਉਣੀ ਹੈ ਕੋਈ ਐਕਸੀਡੈਂਟ ਪ੍ਰੋਨ ਹੋ ਗਿਆ ਕੋਈ ਬ੍ਰੇਕਡਾਊਨ ਹੋ ਗਈ ਉਹਨੂੰ ਪਾਸੇ ਲੈ ਜਾਣਾ ਹੌਲੀ ਹੌਲੀ ਜਿਹੜੀ ਬਾਜ਼ਾਰ ਵਾਲੇ ਲੋਕ ਕਹਿਣਗੇ ਵੀ ਇਸ ਬਾਜ਼ਾਰ ਦੇ ਵਿੱਚ ਕਰੋ ਕਿਉਂਕਿ ਜਿਹੜੀ ਨਵੀਂ ਚੀਜ਼ ਕਰਦੇ ਆ ਕਦੇ ਵੀ ਉਹ ਅਡੈਪਟੇਬਿਲਟੀ ਨਹੀਂ ਹੁੰਦੀ ਤੇ ਉਹ ਉਹਨਾਂ ਨੂੰ ਇਹ ਸਿਆਣੇ ਹੈ ਸਾਡੇ ਐਸਪੀ ਸਾਹਿਬ ਬਟ ਉਹਦੇ ਵਿੱਚ ਇਹੀ ਹੈ ਵੀ ਜਿਹੜੇ ਲੋਕਾਂ ਦੇ ਸਹਿਯੋਗ ਦੇ ਨਾਲ ਲੋਕਸਨ ਨੂੰ ਇਨਵਾਈਟ ਕਰਨ ਵੀ ਅਸੀਂ ਇਹ ਫੈਸਲਾ ਕਰ ਲਿਆ ਇਸ ਬਾਜ਼ਾਰ 'ਚ ਐਵੇਂ ਕਰਾਂਗੇ ਤੁਸੀਂ ਸਾਡੀ ਵੈਨ ਇੱਥੇ ਆ ਚਲਾਓ ਰਿਕਵਰੀ ਵੈਨ ਚਲਾਓ ਉਹ ਸਾਡਾ ਕੰਮ ਹੈ ਨਾਟ ਕੇ ਇਹ ਇਹਨੂੰ ਤੁਸੀਂ ਇਹ ਨਹੀਂ ਲੈਣਾ ਕਿ ਵੀ ਇਹ ਕੋਈ ਅਗੇਂਸਟ ਐਕਸ਼ਨ ਲੈਣਾ ਜਾਂ ਕਿਸੇ ਦੇ ਨਾ ਨਾ ਇਹ ਤਾਂ ਮਤਲਬ ਲੋਕਾਂ ਦੇ ਭਲੇ ਲਈ ਇਹਨੂੰ ਯੂਜ਼ ਕਰੋ ਜਿੱਥੇ ਕਿਤੇ ਲੋਡ ਹੈ ਮੀਚਰ ਬ੍ਰੇਕਡਾਊਨ ਹੋ ਗਈ ਟਰਸਟ ਲੈਵਲ ਦੀ ਗੱਲ ਹੈ ਨਾ ਤੁਹਾਨੂੰ ਹੋਰ ਕਿਤੇ ਵੀ ਪ੍ਰਾਈਵੇਟ ਹਾਇਰ ਕਰਨਾ ਰੋਡ ਤੇ ਬ੍ਰੇਕਡਾਊਨ ਹੋ ਗਈ ਕੰਟਰੋਲ ਰੂਮ ਤੇ ਫੋਨ ਕਰੋ ਜੀ ਸਾਡਾ ਵਹੀਕਲ ਇੱਥੇ ਬ੍ਰੇਕਡਾਊਨ ਹੋ ਗਿਆ ਫਿਰ ਰਿਕਵਰੀ ਵੈਨ ਆਊਗੀ ਫਿਰ ਤੁਹਾਨੂੰ ਅਹਿਸਾਸ ਹੋਊਗਾ ਵੀ ਇਸ ਦੀ ਰਿਕਵਰੀ ਵੈਨ ਦੀ ਵੈਲਿਊ ਕੀ ਹੈ ਸਰ ਬਾਕੀ ਬਹੁਤ ਜਿਹੜੇ ਬਾਰੇ ਫੋਰਸ ਦੀ ਕਮੀ ਨਾਲੋਂ ਜਿੰਨਾ ਪੈ ਰਿਹਾ ਨਹੀਂ ਬਿਠੋ ਫੋਰਸ ਵੀ ਉ ਤਾਂ ਬਹੁਤ ਸੋਹਣੇ ਲੈਵਲ ਤੇ ਬਹੁਤ ਸਾਰੀਆਂ ਪਰਤੀਆਂ ਹੋ ਗਿਆ ਹੋਰ ਵੀ ਪਰਤੀਆਂ ਹਨ ਫੋਰਸ ਹਰ ਡਿਸਟ੍ਰਿਕਟ ਦੇ ਵਿੱਚ ਹੀ ਕਮੀ ਹੈ ਕਿਉਂਕਿ ਰਿਟਾਇਰਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਪਰ ਉਹਦੇ ਹਿਸਾਬ ਨਾਲ ਪਰਤੀ ਵੀ ਹੋ ਰਹੀ ਹੈ 노 ਡਾਊਟ ਕਿ ਅਸੀਂ ਦੇਖੋ ਸਟੈਂਥ ਦਾ ਸਾਡੀ ਪੁਲਸਿੰਗ ਜੀ ਹੈ ਨਾ ਜੇ ਫੋਰਨ ਦੇ ਹਿਸਾਬ ਨਾਲ ਦੇਖਿਆ ਜਾਵੇ ਸਾਡੀ ਰੇਸ਼ੋ ਹੈ ਜਿਹੜੀ ਉਹ ਬਹੁਤ ਘੱਟ ਆ ਆਪਾਂ ਫੋਰਨ ਨਾਲ ਕੰਪੈਰੀਸ਼ਨ ਤਾਂ ਕਰਦੇ ਆ ਉਹ ਕਈ ਕੰਟਰੀਜ਼ ਦਾ ਜਿਹੜੇ ਇਕੱਲੇ ਪੰਜਾਬ ਵਰਗੇ ਆ ਉਸ ਪੰਜਾਬ ਵਰਗੇ ਫੁੱਲ ਕੰਟਰੀ ਆ ਤੇ ਉਹਨਾਂ ਦੇ ਰਿਸੋਰਸ ਜੀ ਉਹਨਾਂ ਦੀ ਪੋਪੂਲੇਸ਼ਨ ਇੰਨੀ ਘੱਟ ਸਾਡੀ ਆਬਾਦੀ ਜ਼ਿਆਦਾ ਜੀ ਉਸ ਕਰਕੇ ਜਿਹੜੀ ਫੋਰਸ ਵੀ ਜ਼ਿਆਦਾ ਲੋਡ ਆ ਲੋਡ ਆਉਟ ਉਹ ਇਸ਼ੂ ਅਸੀਂ ਫਲੈਗ ਵੀ ਕੀਤੇ ਆ ਤੇ ਫੋਰਸ ਜਿੱਥੋਂ ਜਿਵੇਂ ਹੋਊਗਾ ਅਸੀਂ ਇਹਨਾਂ ਦੀ ਪੂਰੀ ਵੀ ਕਰਦੇ ਆ You Thank you.